ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਦੋਸਤੋ, ਕਈ ਵਾਰ ਐਸੇ ਮਾਮਲੇ ਹੋ ਜਾਂਦੇ ਨੇ ਜਾਂ ਐਸੇ ਕਤਲ ਹੋ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਗੁਨਾਹਗਾਰ ਹੁੰਦੇ ਨੇ ਜਿਹੜੇ, ਉਹ ਫੜੇ ਨਹੀਂ ਜਾਂਦੇ ਜਾਂ ਉਹਨਾਂ ਬਾਰੇ ਪਤਾ ਨਹੀਂ ਲੱਗਦਾ। ਪਰ ਪ੍ਰਸ਼ਾਸਨ ਆ ਜਿਹੜਾ, ਉਹ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕਰਦਾ ਤਾਂ ਕਿ ਜਿਹੜੇ ਅਸਲੀ ਮੁਲਜ਼ਮ ਨੇ ਉਹਨਾਂ ਨੂੰ ਫੜਿਆ ਜਾ ਸਕੇ। ਅੱਜ ਦੀ ਜਿਹੜੀ ਸੱਚੀ ਘਟਨਾ ਡੇਰਾ ਬਾਬਾ ਨਾਨਕ ਦੀ ਹੈ, ਜਿੱਥੇ ਕਿ ਪਿੰਡ ਖਾਸਾਵਾਲੀ ਦੇ ਵਿੱਚ 6 ਮਹੀਨੇ ਪਹਿਲਾਂ ਇੱਕ ਮੋਨਿਕਾ ਨਾਂ ਦੀ ਲੜਕੀ, ਜਿਸ ਦੀ ਕਿ ਉਮਰ 19 ਸਾਲ ਦੱਸੀ ਜਾਂਦੀ ਆ, ਉਹਦਾ ਕਤਲ ਹੋਇਆ ਸੀ। ਪਰ ਉਸ ਟਾਈਮ ਉਸ ਲੜਕੀ ਦੇ ਜਿਹੜੇ ਅਸਲ ਕਾਤਲ ਸੀ ਉਹਨਾਂ ਦਾ ਪਤਾ ਨਹੀਂ ਲੱਗ ਸਕਿਆ। ਪਰ ਜਿਹੜਾ ਮੋਨਿਕਾ ਦਾ ਪਰਿਵਾਰ ਸੀ, ਉਹਨਾਂ ਨੇ ਇਲਜ਼ਾਮ ਸਹੁਰੇ ਪਰਿਵਾਰ ਉੱਤੇ ਲਗਾਇਆ ਸੀਗਾ। ਮੋਨਿਕਾ ਦੀ ਮਾਂ ਮੰਜੂ ਨੇ ਦਰਸ਼ਨ ਮਸੀਹ ਅਤੇ ਪੁੱਤਰ ਸੂਰਜ ਮਸੀਹ 'ਤੇ ਇਲਜ਼ਾਮ ਲਗਾਏ ਸਨ ਕਿ ਇਹਨਾਂ ਨੇ ਸਾਡੀ ਲੜਕੀ ਦਾ ਕਤਲ ਕੀਤਾ ਗਾ। ਪਰ ਉਸ ਟਾਈਮ ਪੁਲਿਸ ਨੇ ਉਸ ਲੜਕੀ ਦਾ ਪੋਸਟਮਾਰਟਮ ਵੀ ਕਰਵਾਇਆ ਸੀ, ਪਰ ਉਹਦੇ ਵਿੱਚ ਕੋਈ ਪੁਖਤਾ ਸਬੂਤ ਨਾ ਮਿਲਣ ਕਰਕੇ ਜਿਹੜਾ ਕੁੜੀ ਦਾ ਪਰਿਵਾਰ ਸੀ, ਉਹਨਾਂ ਨੇ ਫਿਰ ਦੁਬਾਰਾ ਤੋਂ ਅਦਾਲਤ ਦਾ ਦਰਵਾਜ਼ਾ ਖੜਕਾਇਆ ਅਤੇ ਡੀਐਸਪੀ ਜੋਗਾ ਸਿੰਘ ਡੇਰਾ ਬਾਬਾ ਨਾਨਕ ਨੇ ਦੱਸਿਆ ਕਿ ਹੁਣ ਦੋਸ਼ੀਆਂ ਦਾ ਪਤਾ ਲਗਾਉਣ ਦੇ ਲਈ ਅਦਾਲਤ ਨੇ ਹੁਕਮ ਦਿੱਤਾ ਹੈ, ਨਾਲ ਸਾਡੇ ਸਿਵਲ ਪ੍ਰਸ਼ਾਸਨ ਹੈ ਅਤੇ ਹੋਰ ਵੀ ਮਹਿਕਮਿਆਂ ਦੇ ਸਾਡੇ ਨਾਲ ਅਫਸਰ ਸਾਹਿਬਾਨ ਨੇ, ਅਤੇ ਅਦਾਲਤ ਨੇ ਹੁਕਮ ਦਿੱਤਾ ਹੈ ਅਤੇ ਦੁਬਾਰਾ ਲਾਸ਼ ਨੂੰ ਕਬਰ ਦੇ ਵਿੱਚੋਂ ਕੱਢ ਕੇ ਉਸ ਦਾ ਪੋਸਟਮਾਰਟਮ ਕਰਵਾਇਆ ਜਾਵੇ ਤਾਂ ਕਿ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਦਾ ਪਤਾ ਲੱਗ ਸਕੇ। ਕਿਉਂਕਿ ਜਦੋਂ ਮੋਨਿਕਾ ਦਾ ਕਤਲ ਹੋਇਆ ਸੀ, ਉਸ ਦੇ ਪੁਖਤਾ ਸਬੂਤ ਨਾ ਮਿਲਣ ਕਰਕੇ ਤਾਂ ਦੋਸ਼ੀ ਕਿਸੇ ਨੂੰ ਠਹਿਰਾਇਆ ਨਹੀਂ ਜਾ ਸਕਦਾ ਸੀ। ਪਰ ਜਿਹੜਾ ਇਲਜ਼ਾਮ ਲਗਾਇਆ ਗਿਆ ਸੀ ਮੋਨਿਕਾ ਦੇ ਪਰਿਵਾਰ ਵੱਲੋਂ, ਉਹ ਸਹੁਰੇ ਪਰਿਵਾਰ 'ਤੇ ਲਗਾਇਆ ਗਿਆ ਸੀ, ਦਰਸ਼ਨ ਮਸੀਹ, ਸੂਰਜ ਮਸੀਹ ਅਤੇ ਉਸ ਦੀ ਮਾਤਾ ਬਲਵਿੰਦਰ ਕੌਰ 'ਤੇ ਲਗਾਇਆ ਗਿਆ ਸੀ ਅਤੇ ਉਸ ਟਾਈਮ ਪੁਖਤਾ ਸਬੂਤ ਨਹੀਂ ਮਿਲੇ ਸੀ। ਹੁਣ ਦੁਬਾਰਾ ਤੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਤਾਂ ਕਿ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾ ਸਕੇ। ਦੋਸਤੋ, ਇਹ ਜਿਹੜੀ ਸੱਚੀ ਘਟਨਾ ਸੀ ਡੇਰਾ ਬਾਬਾ ਨਾਨਕ ਦੇ ਪਿੰਡ ਖਾਸਾਵਾਲੀ ਦੀ ਸੀ। ਤੁਹਾਡੀ ਇਸ ਸੱਚੀ ਘਟਨਾ ਬਾਰੇ ਕੀ ਰਾਏ ਆ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਆ ਕਰੋ। ਮਿਲਦੇ ਹਾਂ ਕਿਸੇ ਨਵੇਂ ਕ੍ਰਾਈਮ ਸਟੋਰੀ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।